Punjab ਅੱਜ ਬਹੁਤ ਵੱਡੀ ਕਰੋਪੀ ਦਾ ਸ਼ਿਕਾਰ ਹੈ। ਸਾਰਾ ਅੱਧੇ ਤੋਂ ਵੱਧ punjab ਜਿਹੜਾ ਜਲਮਗਨ ਹੋਇਆ ਪਿਆ ਹੈ। ਜਿੱਥੇ ਪਸ਼ੂ ਡੰਗਰ, ਲੋਕਾਂ ਦੇ ਘਰ, ਖਾਣ ਪੀਣ ਦਾ ਸਮਾਨ ਦੀ ਬੜੀ ਸਕੇਅਰਸਿਟੀ ਆਈ ਪਈ ਹੈ, ਬੜੀ ਘਾਟ ਹੈ। ਅੱਜ ਮਨੁੱਖਤਾ ਦੇ ਲਈ ਉੱਠ ਕੇ ਹਮਦਰਦੀ ਦੇ ਨਾਲ ਕੰਮ ਕਰਨ ਦੀ ਲੋੜ ਹੈ। ਉਹ ਸਾਰੇ ਕਾਸੇ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਵੀ ਹੈ, ਉਹਨਾਂ ਨੇ ਆਦੇਸ਼ ਦਿੱਤਾ ਸਾਰੇ ਹਲਕਿਆਂ ਦੇ ਵਿੱਚ, ਸਾਰੇ punjab ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਵੋਲੰਟੀਅਰ ਬੈਠਾ ਹੈ ਜਾਂ ਕੋਈ ਅਹੁਦੇਦਾਰ ਬੈਠਾ ਹੈ, ਕੋਈ ਐਮਐਲਏ ਹੈ, ਉਹਨਾਂ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਉਹ ਨੇੜੇ ਦੇ ਹਲਕਿਆਂ ਦੇ ਵਿੱਚ ਆਪੋ ਆਪਣਾ ਯੋਗਦਾਨ ਪਾਉਣ। Bathinda ਹਲਕੇ ਦੇ ਵਿੱਚੋਂ ਮੈਂ ਐਮਐਲਏ ਹਾਂ, ਭੱਲਾ ਸਾਹਿਬ ਜ਼ਿਲ੍ਹਾ ਪ੍ਰਧਾਨ ਨੇ, ਮਾਨ ਸਾਹਿਬ ਸਾਡੇ ਚੇਅਰਮੈਨ ਨੇ, ਠਾਕਰ ਸਾਹਿਬ ਖੜ੍ਹੇ ਨੇ ਚੇਅਰਮੈਨ, ਨੀਲ ਗਰਗ ਜੀ ਖੜ੍ਹੇ ਨੇ, ਸਾਡੇ ਜੋਤਸ਼ੀ ਜੀ ਖੜ੍ਹੇ ਨੇ, ਇਸ ਤੇ ਪ੍ਰੇਮ ਤਰਸੇਮ ਲਾਲ, ਡਾਕਟਰ ਤਰਸੇਮ ਲਾਲ ਗਰਗ ਹੈ। ਸਾਰਿਆਂ ਨੇ ਰਲ ਕੇ, ਜਿਹੜੇ ਸਾਡੇ ਹੋਰ ਵੀ ਅਹੁਦੇਦਾਰ ਨੇ, ਇਹ ਫੈਸਲਾ ਕੀਤਾ ਕਿ ਇੱਥੋਂ ration ਸਾਡੇ ਜਿਹੜੇ ਨੇੜਲੇ ਇਲਾਕੇ ਨੇ, ਭਾਵੇਂ ਫਾਜ਼ਿਲਕਾ, ਫਿਰੋਜ਼ਪੁਰ ਉੱਥੇ ਭੇਜਿਆ ਜਾਵੇ। ਉਸ ਦੇ ਲਈ ਇੱਕ ਟਰੱਕ ਕੱਲ੍ਹ ਇੱਥੋਂ ਅਨਾਜ ਦਾ ਭੇਜਿਆ ਗਿਆ। ਅੱਜ ਵੀ ਇੱਕ ਟਰੱਕ ਜਿਹੜਾ ਸਾਡੇ ਪਿਛਲੇ ਪਾਸੇ ਤੁਹਾਡੇ ਕੈਮਰੇ ਦੇਖ ਰਹੇ ਨੇ, ਤਿਆਰ ਖੜ੍ਹਾ ਹੈ। 1250 ਕਿੱਟ ਹੈ ਇਹਦੇ 'ਚ, ਜਿਹਦੇ 'ਚ ਤਕਰੀਬਨ ਇੱਕ ਹਫ਼ਤੇ ਦਾ ਸਮਾਨ ਇੱਕ ਕਿੱਟ ਦੇ ਵਿੱਚ ਹੈ, ਆਟਾ, ਸਮਾਨ ਹੋਰ ਜੋ ਵੀ ਹੈ। ਨਾਲ ਸੁੱਕਾ ration ਹੈ ਜਿਹੜਾ ਖਾਣ ਪੀਣ ਦਾ, ਕੋਈ ਮੱਠੀਆਂ, ਬਾਲੂਸ਼ਾਹੀ, ਉਸ ਦਾ ਇੱਕ ਜਿਹੜਾ ਛੋਟਾ ਹਾਥੀ ਹੈ, ਉਸ ਦੇ ਵਿੱਚ ਭਰ ਕੇ ਇੱਥੋਂ ਸਾਡੇ ਜਿਹੜੇ ਵਲੰਟੀਅਰ ਆ ਉਹ ਲੈ ਕੇ ਜਾਣਗੇ ਔਰ ਉੱਥੇ ਜਾ ਕੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਕਰਕੇ ਇਸ ਨੂੰ ਤਕਸੀਮ ਕੀਤਾ ਜਾਊਗਾ। ਅਸੀਂ ਜਿੱਥੇ ਅੱਜ ਇਹ ਮਦਦ ਨਹੀਂ, ਇਹ ਅਸੀਂ ਇੱਕ ਜ਼ਿੰਮੇਵਾਰੀ ਨਿਭਾਉਣ ਲੱਗੇ ਹੋਏ ਹਾਂ। ਜੇ ਇਹ ਕੋਈ ਅਹਿਸਾਨ ਨਹੀਂ, ਇਹ ਮਨੁੱਖਤਾ ਦਾ ਧਰਮ ਹੈ। ਸਾਨੂੰ ਗੁਰੂਆਂ ਪੀਰਾਂ ਨੇ ਸਿਖਾਇਆ ਕਿ ਜਦੋਂ ਮਨੁੱਖਤਾ ਦੇ ਉੱਤੇ ਭੀੜ ਆਉਂਦੀ ਹੈ ਤਾਂ ਅੱਗੇ ਵੱਧ ਕੇ ਸਾਡੇ ਗੁਰੂ ਸਾਹਿਬ ਨੇ ਲੰਗਰ ਲਾਏ। ਉਸ ਦੇ ਵਿੱਚ ਸਾਡਾ ਬਠਿੰਡੇ ਹਲਕੇ ਵੱਲੋਂ ਇੱਕ ਯੋਗਦਾਨ ਹੈ। ਮੈਂ ਸਮਝਦਾ ਪ੍ਰਮਾਤਮਾ ਕਰੇਗਾ ਕਿ ਇਸ ਕਰੋਪੀ ਤੋਂ punjab ਨੂੰ ਬਚਾਵੇ ਔਰ punjab ਦੀ ਜਨਤਾ ਸੁੱਖ ਨਾਲ, ਚੈਨ ਨਾਲ ਸੌਂ ਸਕੇ, ਉਹਨਾਂ ਦਾ ਘੱਟ ਤੋਂ ਘੱਟ ਨੁਕਸਾਨ ਹੋਵੇ, ਇਹੀ ਆਸ ਕਰਦੇ ਹਾਂ। ਤੇ ਨਿਗੂਣੀ ਜਿਹੀ ਜਿਹੜੀ ਮਦਦ ਹੈ ਜਾਂ ਨਿਗੂਣੀ ਦਾ ਜਿਹੜਾ ਯੋਗਦਾਨ ਹੈ, ਕੱਲ੍ਹ ਇੱਕ ਟਰੱਕ Bathinda ਹਲਕੇ 'ਚ ਗਿਆ, ਦੂਜਾ ਟਰੱਕ ਅੱਜ ਆਇਆ।
ਇਹ ਗਿੱਲ ਸਾਹਿਬ, ਕਿੰਨੇ ਕੁ ਬੰਦੇ ਨੂੰ ration ਦਿੱਤਾ ਜਾਊਗਾ ਜੀ?
ਇਹ 1250 ਕਿੱਟਾਂ ਜੀ, ਇਸ ਤੋਂ ਅਗਾਂਹ ਜਿਹੜਾ ਐਡਮਿਨਿਸਟ੍ਰੇਸ਼ਨ ਉੱਥੇ ਹੋਏਗੀ, ਉਹ ਫੈਸਲਾ ਕਰਨਗੇ, ਕਿਉਂਕਿ ਉਹਨਾਂ ਨੂੰ ਸੰਭਾਲਣਾ, ਤਕਸੀਮ ਉੱਥੇ ਜਾ ਕੇ।
ਇੱਕ ਪਰਿਵਾਰ ਦੇ ਘੱਟੋ ਘੱਟ
ਇਸ ਤੋਂ ਇਲਾਵਾ ਕੋਈ ਹੋਰ ਮਦਦ ਕੀਤੀ ਹੈ ration?
ਇਹ ਲਗਾਤਾਰ ਹੀ ਚੱਲਦੀ ਰਹੂਗੀ ਜੀ, ਜਿੰਨੀ ਵੀ ਮਦਦ ਕੋਈ ਕਰ ਸਕਦਾ ਹੈ। ਇਹਦੀ ਕੋਈ ਮਦਦ ਦੀ ਕੋਈ ਲਿਮਟ ਨਹੀਂ, ਮਦਦ ਨਹੀਂ ਮੈਂ ਕਹਿੰਦਾ, ਯੋਗਦਾਨ। ਯੋਗਦਾਨ ਦੀ ਕੋਈ ਲਿਮਟ ਨਹੀਂ ਹੁੰਦੀ, ਜਿੰਨਾ ਵੀ ਕੋਈ ਪਾ ਸਕਦਾ ਹੈ ਓਨਾ ਪਾਉਣਾ ਚਾਹੀਦਾ ਔਰ ਪਾਇਆ ਜਾਊ।